ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਲੋ ਬਾਈ, ਬੇਨਤੀ ਇਹ ਹੈ ਬਈ ਜਿਹੜਾ ਮੌਸਮ ਹੈ ਦੁਬਾਰਾ ਫੇਰ ਉਹ ਬਾਈ ਖਰਾਬ ਹੋ ਗਿਆ, ਸਭ ਨੂੰ ਪਤਾ ਆਪਾਂ ਨੂੰ, ਹਨੀ। ਤੇ ਬੇਨਤੀ ਇਹ ਕਰਨੀ ਹੈ ਬਾਈ ਵੀ ਜਿਹੜੀਆਂ ਸਪਰੇਹਾਂ ਕਰ ਰਹੇ ਨੇ ਲੋਕ ਬਾਈ, ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੋ, ਕਿਉਂਕਿ ਜਿਹੜੀਆਂ ਸਪਰੇਹਾਂ ਨੇ ਬਾਈ ਘੱਟੋ ਘੱਟ 1400-1500 ਰੁਪਈਆ ਕਿੱਲਾ ਪੈਂਦਾ ਬਾਈ। ਮੌਸਮ ਖਰਾਬ ਹੈ, ਫਿਰ ਵੀ ਜ਼ਿਮੀਂਦਾਰ ਭਰਾ ਨੇ ਜਿਹੜੇ ਆਪਣੇ ਸਾਰੇ, ਮੇਰੇ ਗੁਆਂਢੀ ਨੇ ਵੀ ਅੱਜ 7-8 ਕਿੱਲਿਆਂ ਤੇ ਸਪਰੇਅ ਕਰਾਈ ਹੈ ਬਾਈ। ਮੀਂਹ ਪੈ ਰਿਹਾ, ਮੀਂਹ ਨਾਲ ਸਪਰੇਅ ਖਰਾਬ ਹੁੰਦੀ ਹੈ ਬਾਈ। ਮੌਸਮ ਹਲੇ ਪੂਰੀ ਤਰ੍ਹਾਂ ਨਹੀਂ ਖੁੱਲਿਆ, ਇਸ ਕਰਕੇ ਬਾਈ ਜਿਹੜੀਆਂ ਆਪਣੀਆਂ ਆਪਾਂ ਦਵਾਈਆਂ ਕਰ ਰਹੇ ਹਾਂ ਬਾਈ, ਇਹ ਬਹੁਤ ਫਜ਼ੂਲੀ ਖਰਚਾ ਹੈ। ਇਹਨਾਂ ਚੀਜ਼ਾਂ ਤੋਂ ਬਾਈ ਗੁਰੇਜ਼ ਕਰੋ ਜਿੰਨਾ ਚਿਰ ਮੌਸਮ ਹੈ ਜਿਹੜਾ ਨਹੀਂ ਖੁੱਲਦਾ। ਤੇ ਜਾਣਕਾਰੀ ਇਹੀ ਸਾਂਝੀ ਕਰਨ ਵਾਸਤੇ ਆਪਾਂ ਵੀਡੀਓ ਬਣਾ ਰਹੇ ਹਾਂ ਬਾਈ, ਵੀ ਜ਼ਿਮੀਂਦਾਰ ਪਹਿਲਾਂ ਹੀ ਬਾਈ ਜਿਹੜਾ ਬਹੁਤ ਮਾਰਾਂ ਝੱਲ ਰਿਹਾ ਹਨੀ, ਜ਼ਿਮੀਂਦਾਰ ਭਰਾ ਜੋ ਵੀ ਹੈ, ਫਸਲ ਨਾਲ ਜੋ ਵੀ ਸੰਬੰਧਿਤ ਹੈ। ਇਸ ਕਰਕੇ ਬਾਈ ਜਿਹੜਾ ਇਹ ਦਵਾਈਆਂ ਨੇ ਦਾ ਛਿੜਕਾਅ ਹੈ, ਹਲੇ ਬਾਈ ਹਫਤਾ ਡੰਗ ਇਹਨੂੰ ਰੁਕੋ ਬਾਈ, ਮੌਸਮ ਹੈ ਜਿਹੜਾ ਬਹੁਤ ਖਰਾਬ ਹੈ ਤੇ ਕੋਈ ਫਾਇਦਾ ਨਹੀਂ ਬਾਈ ਪੈਸੇ ਨੂੰ ਹਨੀ ਫਜ਼ੂਲ ਖਰਾਬ ਕਰਨ ਦਾ। ਤੇ ਬਾਈ ਆਪਾਂ ਨੂੰ ਸਭ ਨੂੰ ਪਤਾ, ਮੌਸਮ ਬਾਰੇ ਸਭ ਨੂੰ ਪਤਾ ਹੈ ਨੀ, ਵੀ ਜੇ ਕੇਰਾਂ ਮੀਂਹ ਪੈ ਗਿਆ ਬਾਈ, ਮਹਿੰਗੇ ਭਾਅ ਦੀਆਂ ਦਵਾਈਆਂ ਨੇ ਇਹ, ਇਹਦਾ ਜਿਹੜਾ ਲੰਬਾ ਅਸਰ ਹੈ ਦਵਾਈਆਂ ਦਾ ਉਹ ਖਤਮ ਹੈ। ਇਸ ਕਰਕੇ ਬਾਈ ਸਾਰੇ ਵੀਰਾਂ ਨੂੰ ਬੇਨਤੀ ਹੈ, ਜੀਰੀਆਂ ਸਾਫ਼ ਨੇ, ਫਿਰ ਵੀ ਲੋਕ ਪਤਾ ਨਹੀਂ ਕਿਉਂ ਬਾਈ ਸਪਰੇਹਾਂ ਦੇ ਮਗਰ ਪੈ ਰਹੇ ਨੇ। ਲੈ 2 ਦਿਨ ਹੋ ਗਏ ਬਾਈ, ਆ ਕੱਲ੍ਹ ਧੁੱਪ ਨਿਕਲੀ ਹੈ, ਲੋਕਾਂ ਨੇ ਪੂਰਾ ਨੇਰੀ ਬੰਨ੍ਹਤੀ ਸਪਰੇਹਾਂ ਵਾਲੀ। ਤੇ ਬਾਈ ਇਸ ਕਰਕੇ ਬਾਈ ਮੌਸਮ ਜਿਹੜਾ ਖਰਾਬ ਹੈ, ਸਪਰੇਹਾਂ ਤੋਂ ਜਿਹੜਾ ਗੁਰੇਜ਼ ਕਰੋ। ਧੰਨਵਾਦ ਬਾਈ ਸਾਰਿਆਂ ਦਾ। ਵੀਡੀਓ ਵਧੀਆ ਲੱਗੀ ਬਾਈ, ਵੀਡੀਓ ਨੂੰ ਸ਼ੇਅਰ ਕਰੋ ਜਰੂਰ, ਕਿਉਂਕਿ ਹੋਰ ਬਾਈਆਂ ਤੱਕ ਵੀ ਜਿਹੜੀ ਇਹ ਜਾਣਕਾਰੀ ਜਾ ਸਕੇ। ਬਾਕੀ ਤਾਂ ਸਾਰੇ ਭਰਾ ਸਿਆਣੇ ਨੇ ਹਨੀ, ਚਲੋ ਫਿਰ ਵੀ ਜੇ ਉਹ ਕੋਈ ਆਪਣੇ ਗੱਲ 'ਚ ਦਿਮਾਗ 'ਚ ਆਉਂਦੀ ਹੈ, ਉਹਨੂੰ ਸਾਂਝੀ ਜਿਹੜੀ ਜ਼ਰੂਰ ਕਰਨੀ ਚਾਹੀਦੀ ਹੈ ਬਾਈ। ਧੰਨਵਾਦ ਬਾਈ ਸਾਰਿਆਂ ਦਾ।